ਮੇਰਾ ਨਾਮ ਜਿਹੜਾ ਲਾਰੈਂਸ ਚੌਧਰੀ ਆ ਮੈਂ ਕ੍ਰਿਸਚਨ ਨੈਸ਼ਨਲ ਫਾਉਂਡ ਦਾ ਰਾਸ਼ਟਰੀ ਪ੍ਰਧਾਨ ਆ ਸੋ ਅੱਜ ਸਾਡੇ ਐਂਗਲਿਕਨ ਚਰਚ ਆਫ ਇੰਡੀਆ ਦੇ ਮੈਟਰੋਪੋਲੀਟਨ ਬਿਸ਼ਪ ਰਾਕਸ ਵੀ ਸੰਧੂ ਜੀ ਦੀ ਜਿਹੜੀ ਆ ਅਗਵਾਈ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਦਾ ਜਿਹੜਾ ਜੋਜਨ ਕੀਤਾ ਗਿਆ ਸੋ ਬਾਕੀ ਸਾਡੇ ਜਿਹੜੇ ਆ ਸੀਐਨਐਫ ਦੇ ਔਰ ਵੱਖ-ਵੱਖ ਇਸ ਜ਼ਿਲ੍ਹੇ ਦੇ ਜਿਹੜੇ ਆ ਸਾਡੇ ਧਾਰਮਿਕ ਲੀਡਰਸ਼ਿਪ ਜਿਹੜੇ ਪਹੁੰਚੇ ਨੇ ਔਰ ਅੱਜ ਦੀ ਮੀਟਿੰਗ ਦਾ ਮੁੱਖ ਵਿਸ਼ਾ ਜਿਹੜਾ ਮੁਸੀਬ ਭਾਈਚਾਰੇ ਦੇ ਜਿਹੜੇ ਅਧਿਕਾਰ ਨੇ ਜਿਹੜੇ ਹੱਕ ਨਹੀਂ ਉਹਦੇ ਉੱਪਰ ਅੰਮ੍ਰਿਤਸਰ ਦੇ ਲੋਕਾਂ ਦੇ ਨਾਲ ਵਿਚਾਰ ਵਟਾਂਦਰਾ ਕਰਨਾ ਔਰ ਉਹਨਾਂ ਨੂੰ ਪ੍ਰਾਪਤ ਕਿੱਦਾਂ ਕਰਨਾ ਉਹਦੇ ਬਾਰੇ ਅੱਜ ਚਰਚਾ ਕੀਤੀ। ਦੂਸਰਾ ਜਿਹੜਾ ਸੀ ਅੱਜ ਅਸੀਂ ਸੀਐਨਐਫ ਦੇ ਕ੍ਰਿਸ਼ਨ ਨਾਚਨ ਫੰਡ ਦੇ ਰਿਲੀਜੀਅਸ ਬੈਂਕ ਦੀ ਜਿਹੜੀ ਐਨਾਨਸਮੈਂਟ ਕੀਤੀ ਆ ਤਾਂ ਕਿ ਜਿਹੜੇ ਸਾਡੇ ਰਿਲੀਜੀਅਸ ਮੈਟਰਸ ਨੇ ਉਹਨਾਂ ਨੂੰ ਜਿਹੜਾ ਪ੍ਰੋਪਰ ਡੀਲ ਕਰਕੇ ਉਹਨਾਂ ਦਾ ਜਿਹੜਾ ਸੋਲੂਸ਼ਨ ਕੀਤਾ ਜਾਵੇ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਸਾਨੂੰ ਮੁਸ਼ਕਲ ਸਾਹਮਣਾ ਨਾ ਕਰਨਾ ਪਵੇ ਉਹਦੇ ਲਈ ਅੱਜ ਜਿਹੜਾ ਆ ਪੰਜਾਬ ਦੇ ਰਿਲੀਜੀਅਸ ਵਿੰਗ ਦੇ ਜਿਹੜੇ ਚੇਅਰਮੈਨ ਆ ਉਹ ਅਸੀਂ ਬਿਸ਼ਪ ਰੋਕਾ ਸੰਜੀ ਨੂੰ ਲਾਇਆ ਔਰ ਜਿਹੜੇ ਜ਼ਿਲ੍ਹਾ ਪ੍ਰਧਾਨ ਆ ਉਹ ਸਾਡੇ ਪਾਸਟਰ ਜਗਬੀਰ ਮਸੀਹ ਜਿਹੜੇ ਕੋ ਰਾਜੀ ਉਹਨਾਂ ਨੂੰ ਅਸੀਂ ਜ਼ਿਲ੍ਹਾ ਪ੍ਰਧਾਨ ਆ। ਇਸ ਤਰ੍ਹਾਂ ਦੀ ਮੰਗਾਂ ਤਾਂ ਨਹੀਂ ਹਲਕਾ ਸਰਕਾਰ ਦੇ ਪੂਰੀ ਨਹੀਂ ਹੋਈ। ਪਰ ਤੁਹਾਨੂੰ ਕਿਉਂ ਲੱਗਦਾ ਸਰਕਾਰ ਤੁਹਾਨੂੰ ਪਾਰਟੀ ਕਰਦੀ ਹੈ? ਦੇਖੋ ਪਾਰਟੀ ਜਿਹੜੀ ਆ ਉਹ ਇਸ ਕਰਕੇ ਕਰ ਰਹੀ ਆ ਕਿਉਂਕਿ ਅਸੀਂ ਘੱਟ ਗਿਣਤੀ ਦੇ ਵਿੱਚ ਆ। ਲੇਕਿਨ ਇਹ ਜਿਹੜਾ ਜਿਹੜਾ ਮਾਪਦੰਡਾ ਸਰਕਾਰ ਦਾ ਮੈਂ ਸਮਝਦਾ ਕਿ ਇਹ ਗੈਰਸੰਵਿਧਾਨਿਕ ਹੈਗਾ ਕਿਉਂਕਿ ਸੰਵਿਧਾਨ ਜਿਹੜਾ ਹੈ ਜਦੋਂ ਸੰਵਿਧਾਨ ਦਾ ਅਸੀਂ ਪ੍ਰੈਮਬਲ ਪੜ੍ਹਦੇ ਹਾਂ ਉਹਦੇ ਵਿੱਚ ਇਕੁਐਲਿਟੀ ਦੀ ਗੱਲ ਕੀਤੀ ਆ ਸਮਾਨਤਾ ਦੀ ਗੱਲ ਕੀਤੀ ਆ ਔਰ ਉਹਦੇ ਵਿੱਚ ਜਿਹੜੀ ਧਰਮ ਨਿਰਪੇਖਤਾ ਦੀ ਗੱਲ ਕੀਤੀ ਆ ਪਰ ਬੈਰੀ ਅਨਫੋਰਚੂਨੇਟ ਕਿ ਸਾਨੂੰ ਜਿਹੜਾ ਆ ਇਹ ਧਰਮ ਦੇ ਆਧਾਰ ਤੇ ਵੀ ਸਾਡੇ ਨਾਲ ਵਿਤਕਰਾ ਕੀਤਾ ਜਾਂਦਾ ਔਰ ਸਾਡੇ ਨਾਲ ਘੱਟ ਗਿਣਤੀ ਹੋਣ ਦਾ ਵੀ ਵਿਤਕਰਾ ਕੀਤਾ ਜਾਂਦਾ ਤੱਕੀ ਤੁਸੀਂ ਕੰਪੀਰਨ ਨੇ ਦਿਆ ਬਣਾ ਦੇ। ਦੇਖੋ ਜਿਹੜਾ ਸਾਡਾ ਫੈਸਲਾ ਬੜਾ ਕਲੀਅਰ ਆ ਅਸੀਂ ਪਿਛਲੇ ਜਿਹੜਾ ਆ 30 ਸਾਲ ਤੋਂ ਸੰਘਰਸ਼ ਕਰ ਰਹੇ ਆ। ਸੀਐਨਏ ਪਿਛਲੇ 30 ਸਾਲ ਤੋਂ ਸੰਘਰਸ਼ ਕਰ ਰਿਹਾ ਔਰ ਅਸੀਂ ਅੱਗੋਂ ਵੀ ਸੰਘਰਸ਼ ਜਾਰੀ ਰੱਖਣਾ ਆ। ਤੇ ਅਸੀਂ ਸਾਡੀਆਂ ਜਿਹੜੀਆਂ ਡਿਮਾਂਡਸ ਨੇ ਤੁਹਾਡਾ ਸਵਾਲ ਵੀ ਹੈਗਾ ਵੀ ਕਿਸ ਵਿਸ਼ੇ ਤੇ ਕੀਤਾ। ਸਾਡੀਆਂ ਬੜੀਆਂ ਡਿਮਾਂਡ ਕਲੀਅਰ ਆ ਕਿ ਜਿਹੜੀਆਂ ਸਟੇਟ ਔਰ ਸੈਂਟਰ ਗਵਰਨਮੈਂਟ ਦੀਆਂ ਜਿਹੜੀਆਂ ਵੈਲਫੇਅਰ ਸਕੀਮ ਨੇ ਉਹ ਬੈਨੀਫੀਟ ਸਕੀਮ ਦਾ ਜਿਹੜਾ ਆ ਜਿਮਿਨੀ ਪੱਧਰ ਤੇ ਜਿਹੜਾ ਉਹਨੂੰ ਇੰਪਲੀਮੈਂਟ ਕੀਤਾ ਜਾਣਾ ਚਾਹੀਦਾ ਫਾਰ ਐਗਜ਼ਾਮਪਲ ਜਿਹੜੀ ਆ ਸਕਾਲਰਸ਼ਿਪ ਹੈਗਾ ਸੈਂਟਰਲ ਗਵਰਨਮੈਂਟ ਕਰੋੜਾ ਰੁਪਏ ਭੇਜ ਰਹੀ ਹੈ ਪਰ ਸਟੇਟ ਗਵਰਨਮੈਂਟ ਜਿਹੜੀ ਆ ਉਸ ਗ੍ਰਾਂਟ ਨੂੰ ਆਪਣੇ ਨਿੱਜੀ ਜਿਹੜੇ ਕੰਮਾਂ ਦੇ ਉੱਪਰ ਖਰਚ ਲੈਂਦੀ ਆ ਪਰ ਜਿਹੜੇ ਲੋੜਵੰਦ ਗਰੀਬ ਪਰਿਵਾਰਾਂ ਦੇ ਜਿਹੜੇ ਬੱਚੇ ਆ ਉਹਨਾਂ ਦੇ ਖਾਤਿਆਂ ਵਿੱਚੋਂ ਪੈਸੇ ਨਹੀਂ ਪਾਈ ਜਾਂਦੇ ਫਾਰਮ ਜਰੂਰ ਭਰਾ ਲਏ ਜਾਂਦੇ ਆ ਲੇਕਿਨ ਪਾਏ ਨਹੀਂ ਜਾਂਦੇ ਹੁਣ ਤਾਂ ਮੈਨੂੰ ਇਹ ਦੱਸਦੇ ਹੋਏ ਬੜੀ ਹੈਰਾਨੀ ਹੋ ਰਹੀ ਆ ਕਿ ਵਿਧਾਨ ਸਭਾ ਦੇ ਵਿੱਚ ਪੰਜਾਬ ਵਿਧਾਨ ਸਭਾ ਦਾ ਜਿਹੜਾ ਸ਼ਾਸਨ ਚੱਲਿਆ ਉਹਦੇ ਵਿੱਚ ਖੁਦ ਕੀ ਮੰਤਰੀ ਨੂੰ ਉਹਨਾਂ ਦੇ ਆਪਣੇ ਐਮਐਲਏ ਨੇ ਸਵਾਲ ਕੀਤਾ ਹੈਗਾ ਕਿ ਜੀ ਸਾਡੇ ਹਲਕੇ ਦੇ ਵਿੱਚ ਪਿਛਲੇ 3 ਸਾਲ ਤੋਂ ਸਕਾਲਰਸ਼ਿਪ ਹੀ ਨਹੀਂ ਆਈ ਬੀਓ ਸਕਾਲਰਸ਼ਿਪ ਕਦੋਂ ਦਿੱਤੇ ਜਾਣੇ ਆ ਸਾਨੂੰ ਲੋਕ ਪੁੱਛ ਰਹੇ ਆ ਤਾਂ ਜੇ ਆਪਣੇ ਉਹਨਾਂ ਦੇ ਐਮਐਲਏ ਪੁੱਛ ਰਹੇ ਆ ਤਾਂ ਫਿਰ ਤੁਸੀਂ ਇਹ ਸਮਝ ਲਓ ਵੀ ਸਰਕਾਰ ਦਾ ਜਿਹੜਾ ਦਿਵਾਲੀਆ ਜਿਹੜਾ ਨਿਕਲਿਆ ਉਹ ਤਾਂ ਨਜ਼ਰ ਆਉਣ ਲਈ ਧਿਆ ਹੈ ਸਰ ਕੇਂਦਰ ਸਰਕਾਰ ਜਿੰਨੇ ਵੀ ਸਕੀਮਾਂ ਚਲਾਉਂਦੀ ਹੈ ਉਸ ਨਾਲ ਜਿੱਥੇ ਵੀ ਪੈਸੇ ਭੇਜੇ ਜਾਂਦੇ ਨੇ ਉਹਦਾ ਸਰਟੀਫਿਕੇਟ ਜਦੋਂ ਬਕਾਇਦਾ ਦਿੱਤਾ ਜਾਂਦਾ ਹੈ ਕਿ ਕਿਸੇ ਮਾਦਰੀ ਤੋਂ ਪੈਸੇ ਖਰਚ ਕੀਤੇ ਜਣੇ ਹੈ ਯੂਟਿਲਾਈਜੇਸ਼ਨ ਸਰਟੀਫਿਕੇਟ ਦਿੱਤਾ ਜਾਂਦਾ ਫਿਰ ਵੀ ਪੈਸੇ ਦਿੱਤੇ ਜਾਂਦੇ ਨੇ ਤੁਸੀਂ ਕਹਿੰਦੇ ਵੀ ਪੈਸੇ ਆਂਦੇ ਹੋਰ ਕਿਸੇ ਵਾਸਤੇ ਤਾਂ ਦਿੱਤੇ ਕਿ ਦੂਜੇ ਤੇ ਨੇ ਦੇਖੋ ਇਹੋ ਹੀ ਤਾਂ ਜਿਹੜਾ ਜਿਹੜਾ ਸਟੈਟਿਸਟਿਕਲੀ ਜਾਂ ਇਹਨੂੰ ਆਪਾਂ ਕਹ ਲਈਏ ਕਿ ਲਿਖਣ ਦਾ ਹੇਰ ਫੇਰ ਉਹਦੇ ਵਿੱਚ ਬੜੇ ਮੈਜਰ ਨੇ ਉਹਦੇ ਵਿੱਚ ਬੜੇ ਐਕਸਪਰਟ ਨੇ ਕਿ ਜਿਹੜਾ ਯੂਟਿਲਾਈਜ ਸਰਟੀਫਿਕੇਟ ਆ ਉਹਦੇ ਵਿੱਚ ਸ਼ੋ ਕਰ ਦਿੰਦੇ ਨੇ ਕਿ ਅਸੀਂ ਡਿਸਟ੍ਰਿਬਿਊਟ ਕਰ ਦਿੱਤੇ ਪਰ ਉਹਦੀ ਇਨਕੁਆਰੀ ਕੋਈ ਨਹੀਂ ਕਰ ਰਹੀ ਅਸੀਂ ਸੈਂਟਰ ਗਵਰਨਮੈਂਟ ਤੋਂ ਵੀ ਡਿਮਾਂਡ ਕਰਦੇ ਆ ਕਿ ਜੇ ਪੈਸੇ ਤੁਸੀਂ ਜਿਸ ਪਰਪਸ ਲਈ ਭੇਜੇ ਆ ਸਕਾਲਰਸ਼ਿਪ ਲਈ ਜੇ ਤੁਹਾਨੂੰ ਜੁਟਲਾਈਜ਼ ਸਰਟੀਫਿਕੇਟ ਦਿੱਤਾ ਗਿਆ ਤੇ ਕੇਂਦਰ ਸਰਕਾਰ ਜਿਹੜੀ ਆ ਕਿਸੇ ਏਜੰਸੀ ਤੋਂ ਜਾਂਚ ਕਰਾਵੇ ਜਿਉ ਪਿਛਲੀਆਂ ਸਰਕਾਰਾਂ ਨੇ ਵੀ ਇਦਾਂ ਗਲਤ ਸਰਟੀਫਿਕੇਟ ਦਿੱਤੇ ਆ ਜੁਟਲਾਈਜ਼ੇਸ਼ਨ ਕਿਉਂ ਨਹੀਂ ਜਾਂਚ ਹੋਰੀ ਔਰ ਜੇ ਹੁਣ ਵੀ ਸਰਕਾਰੀ ਕਲੇਮ ਕਰ ਰਹੀ ਆ ਕਿ ਜੀ ਅਸੀਂ ਪੈਸੇ ਦੇ ਰਹੇ ਹਾਂ ਫਿਰ ਕਿੱਥੇ ਆਉ ਪੈਸੇ ਕਿਉਂ ਨਹੀਂ ਬੱਚਿਆਂ ਦੇ account ਚ ਆ ਰਹੇ ਹਾਂ ਹੁਣ ਵੀ ਪੰਜਾਬ ਦੇ ਵਿੱਚ ਲੱਖਾਂ ਜਿਹੜੇ ਬੱਚੇ ਆ ਉਹ ਪਿੱਛੇ ਪ੍ਰੋਟੈਸਟ ਵੀ ਉਹਨਾਂ ਨੇ ਕੀਤੇ ਆ ਕਾਲਜਸ ਦੇ ਵਿੱਚ ਵੀ ਸਕੂਲਾਂ 'ਚ ਵੀ ਸਾਡੇ ਖਾਤਿਆਂ 'ਚ ਪੈਸੇ ਨਹੀਂ ਪਾਈ ਜਾ ਰਹੇ ਔਰ ਕਾਲਜਸ ਵਾਲੇ ਜਿਹੜੇ ਆ ਉਹ ਫੀਸਾਂ ਮੰਗ ਰਹੇ ਨੇ ਅਸੀਂ ਕਿੱਥੋਂ ਦੇਈਏ ਸੋ ਇਸ ਕਰਕੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹੁਣ ਵੀ ਕੇਂਦਰ ਸਰਕਾਰ ਨੇ ਡਿਮਾਂਡ ਕੀਤੀ ਹੈ ਮੈਂ ਤੁਹਾਡੇ ਧਿਆਨ ਚ ਲਿਆ ਦੇਣਾ ਬਹੁਤ ਸਾਰੇ ਪੇਪਰਾਂ ਦੇ ਵਿੱਚ ਖਬਰ छਪੀ ਆ ਕਿ ਕੇਂਦਰ ਸਰਕਾਰ ਨੇ ਕਿਹਾ ਕਿ ਅਸੀਂ ਤਾੜ ਆਪਣੀ ਗ੍ਰਾਂਟ ਰੀਲੀਜ਼ ਕਰਾਂਗੇ ਕਿ ਸਟੇਟ ਗਵਰਨਮੈਂਟ ਜਿਹੜੀ ਆ ਜੁਟੀਲਾਈਜ਼ੇਸ਼ਨ ਸਰਟੀਫਿਕੇਟ ਦਵੇ ਪਰ ਕਿਉਂਕਿ ਸਟੇਟ ਗਵਰਨਮੈਂਟ ਉਹ ਪੈਸਾ ਜਿਹੜਾ ਹੋਰ ਪਾਸੇ ਖਰਦਿੰਦੀ ਆ ਬੱਚਿਆਂ ਦੇ ਅਕਾਊ ਕਿ ਪੰਜਾਬ ਸਰਕਾਰ ਨੂੰ ਏਜੰਸੀ ਨਾ ਬਣਾਓ ਤੁਸੀਂ ਸਿੱਧੇ ਜਿਹੜੇ ਬੱਚਿਆਂ ਦੇ ਅਕਾਊਂਟ ਆ ਕੇਂਦਰ ਸਰਕਾਰ ਸਿੱਧੇ ਉਹਦੇ ਵਿੱਚ ਪੈਸੇ ਪਾ ਦੇ ਪੰਜਾਬ ਸਰਕਾਰ ਨੂੰ ਭੇਜੋ ਹੀ ਨਾ ਜਦੋਂ ਬੱਚਿਆਂ ਦੇ ਸਿੱਧੇ ਸੈਂਟਰ ਸਰਕਾਰ ਪੈਸੇ ਪਾਏਗੀ ਤਾਂ ਮੈਨੂੰ ਲੱਗਦਾ ਕਿ ਪੰਜਾਬ ਦਾ ਕੋਈ ਵੀ ਜਿਹੜਾ ਗਰੀਬ ਪਰਿਵਾਰ ਦਾ ਬੱਚਾ ਹੈ ਉਹ ਪੜ੍ਹਾਈ ਤੋਂ ਨਹੀਂ ਰਵੇਗਾ ਔਰ ਸਾਡੇ ਇੱਕ ਕਲੀਅਰ ਡਿਮਾਂਡ ਹੈਗੀ ਆ ਕੁਝ ਸਾਡੇ ਸਕੂਲਾਂ ਦੇ ਵਿੱਚ ਇਹ ਪ੍ਰੋਬਲਮ ਆ ਰਹੀ ਹੈ ਮੈਂ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦਾ ਮੀਡੀਅਮ ਦੇ ਰਾਹੀਂ ਕਿ ਸਕੂਲਾਂ ਦੇ ਵਿੱਚ ਸਾਡੇ ਬੱਚਿਆਂ ਦੇ ਆਨਲਾਈਨ ਫਾਰਮ ਹੀ ਨਹੀਂ ਭਰੇ ਜਾਂਦੇ ਵਰਸਾਰੇ ਬੱਚੇ ਕਹਿੰਦੇ ਜੀ ਵੀ ਜਿਹੜਾ ਕੇਂਦਰ ਸਰਕਾਰ ਦਾ ਬੀਫਾਉਂਦਾ ਸਾਨੂੰ ਦਿਓ ਤੇ ਮਾਸਟਰ ਕਹਿ ਦਿੰਦੇ ਜੀ ਸਾਡਾ ਤੇ ਉਹ ਆਨਲਾਈਨ ਜਿਹੜਾ ਪੋਰਟਲ ਹੀ ਨਹੀਂ ਬਣਿਆ ਹੋਇਆ ਸੋ ਸਾਡੀ ਇਹ ਡਿਮਾਂਡ ਆ ਇਸ ਸੰਬੰਦੇ ਡੀਸੀ ਨਾਲ ਕੋਈ ਮਿਲੋ ਪਤਾ ਬਿਲਕੁਲ ਡੀਸੀ ਅਸੀਂ ਹਰੇਕ ਡਿਪਟੀ ਕਮਿਸ਼ਨਰ ਦੇ ਦਫਤਰਾਂ ਮੂਰੇ ਧਰਨੇ ਲਾਏ ਆ ਔਰ ਉਹਦੇ ਵਿੱਚ ਬਕਾਇਦਾ ਸੀ ਡਿਪਟੀ ਕਮਿਸ਼ਨਰ ਜਾ ਕੇ ਗੱਲ ਵੀ ਕਰਦੇ ਆ ਅਧਿਕਾਰੀਆਂ ਨਾਲ ਕਿ ਤੁਸੀਂ ਜਿਹੜਾ ਆ ਇੱਕ ਕੈਂਪ ਵੀ ਲਾਓ ਔਰ ਦੂਸਰਾ ਜਿਹੜਾ ਆ ਸਕੂਲਾਂ ਵਾਲਿਆਂ ਨੂੰ ਸੱਦ ਕੇ ਕਹੋ ਹੈਡਮਾਸਟਰਾਂ ਨੂੰ ਪ੍ਰਿੰਸੀਪਲਾਂ ਨੂੰ ਕਿ ਜਿਹੜੇ ਵੀ ਘੱਟ ਗਿੰਤਿਆਂ ਦੇ ਬੱਚੇ ਆ ਉਹਨਾਂ ਦੇ ਅਕਾਊਂਟ ਖਲਾਓ ਔਰ ਉਹਨਾਂ ਨੂੰ ਆਨਲਾਈਨ ਜਿਹੜਾ ਅਪਰਾਈਵ ਵੀ ਕਰੋ। ਆ ਜੀ ਤੁਹਾਨੂੰ ਦੀ ਕੀ ਤੁਹਾਡੀ ਕੋਈ ਧਰਨਾ ਪ੍ਰਦਰਸ਼ਨ ਕਰਨ ਜਾ ਰਹੇ ਹੋ? ਨਹੀਂ ਸਾਡੀ ਜਿਹੜੀ ਆ ਦੇਖੋ ਧਰਨਾ ਲਾਉਣ ਦਾ ਸਾਡਾ ਇਹੋ ਹੀ ਮਤਲਬ ਆ ਸਾਨੂੰ ਆ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੇ ਸੰਵਿਧਾਨਿਕ ਤੌਰ ਤੇ ਹੱਕ ਦਿੱਤਾ ਆ ਕਿ ਜੇ ਸਰਕਾਰਾਂ ਤੁਹਾਡੀ ਗੱਲ ਨਹੀਂ ਸੁਣਦੀਆਂ ਤੇ ਉਹਨਾਂ ਦੇ ਜਿਹੜੇ ਕੰਨਾਂ ਨੂੰ ਖੋਲਣ ਦੇ ਲਈ ਜੋ ਜਿਹੜੇ ਗੋਲੇ ਨੇ ਉਹਨਾਂ ਦੇ ਕੰਨਾਂ 'ਚ ਆਵਾਜ਼ ਪਹੁੰਚਾਉਣ ਦੇ ਲਈ ਜੇ ਗੁੰਗੇ ਨੇ ਉਹਨਾਂ ਨੂੰ ਬੋਲਣ ਲਾਉਣ ਦੇ ਲਈ ਤੁਸੀਂ ਆਪਣਾ ਜਿਹੜਾ ਸੜਕਾਂ 'ਤੇ ਆ ਸਕਦੇ ਆ ਤੁਸੀਂ ਪ੍ਰਸ਼ਾਸਨ ਦੇ ਅੱਗੇ ਬਹਿ ਕੇ ਦਫ਼ਤਰਾਂ ਦੇ ਧਰਨਾ ਲਾ ਸਕਦੇ ਆ ਸੋ ਸ਼ਾਂਤੀਪੂਰਵਕ ਤਰੀਕੇ ਨਾਲ ਅਸੀਂ ਡਿਪਟੀ ਕਮਿਸ਼ਨਰ ਸਾਹਿਬ ਦੇ ਦਫ਼ਤਰ ਅੱਗੇ ਧਰਨਾ ਲਾਵਾਂਗੇ ਉਹਦੇ ਵਿੱਚ ਡਿਮਾਂਡ ਬੜੀਆਂ ਕਲੀਅਰ ਨੇ ਉਹ ਮੈਂ ਕਲੀਅਰ ਕਰ ਦਿੰਦਾ ਪਹਿਲਾ ਸਾਡਾ ਹੈਗਾ ਕਿ ਜਿਹੜਾ ਪ੍ਰਧਾਨ ਮੰਤਰੀ ਗ੍ਰਾਮੀਣ ਆਵਾਜ਼ ਯੋਜਨਾ ਦੇ ਤਹਿਤ ਜਿਹੜੇ ਸਾਡੇ ਬੇਘਰ ਲੋਕ ਨੇ ਉਹਨਾਂ ਨੂੰ ਘਰ ਦਿੱਤੇ ਜਾਣ ਬਣਾ ਕੇ ਦੂਜਾ ਸਾਡੀ ਡਿਮਾਂਡ ਹੈ ਕਿ ਕੱਚੇ ਘਰਾਂ ਨੂੰ ਪੱਕੇ ਕਰਨ ਦੇ ਲਈ ਬਹੁਤ ਸਾਰੇ ਘਰ ਜਿਹੜੇ ਕੱਚੇ ਨੇ ਸਾਡੇ ਲੋਕਾਂ ਕੋਲ ਪੈਸੇ ਨਹੀਂ ਹੁੰਦੇ ਗਰੀਬਾਂ ਦੇ ਕੋਲ ਪੱਕਾ ਕਰ ਸਕਣ ਉਹਦੀਆਂ ਗਰੰਟੀਆਂ ਦਿੱਤੀਆਂ ਜਾਣ ਤੀਸਰਾ ਹੈਗਾ ਸਕਾਲਰਸ਼ਿਪ ਸਕੀਮ ਨੂੰ ਜਿਹੜਾ ਆ ਪ੍ਰੋਪਰ ਇੰਪਲੀਮੈਂਟ ਕੀਤਾ ਜਾਵੇ ਚੌਥਾ ਹੈਗਾ ਕਿ ਜਿਹੜਾ ਸਾਡੇ ਰਾਖਮਾ ਕਰਨਾ ਸਾਨੂੰ ਦਿੱਤਾ ਜਾਵੇ ਤਾਂ ਕਿ ਸਾਡੇ ਪੜ੍ਹੇ ਲਿਖੇ ਬੱਚਾ ਨੌਕਰੀਆਂ ਮਿਲ ਪੰਜਵਾਂ ਸਾਡਾ ਜਿਹੜਾ ਹੈਗਾ ਕਿ ਜਿਹੜੀ ਬਾਕੀ ਜਿਸ ਤਰ੍ਹਾਂ ਸਾਰਿਆਂ ਨੂੰ ਤੀਰਥ ਯਾਤਰਾ ਕਰਨ ਦੇ ਲਈ ਮੁਸਲਮਾਨਾਂ ਨੂੰ ਮੱਕਾ ਜਾਣ ਦੇ ਲਈ ਵੀਜ਼ਾ ਪੈਕੇਜ ਦਿੱਤਾ ਜਾ ਰਿਹਾ ਔਰ ਸਾਡੇ ਸਿੱਖ ਭਾਈਚਾਰੇ ਨੂੰ ਨਨਕਾਣਾ ਸਾਹਿਬ ਜਾਣ ਦੇ ਲਈ ਵੀਜ਼ਾ ਪੈਕੇਜ ਦਿੱਤਾ ਜਾ ਰਿਹਾ ਪਾਕਿਸਤਾਨ ਜਾਣ ਦੇ ਲਈ ਉਸੇ ਤਰ੍ਹਾਂ 크੍ਰਿਸਚਨ ਭਾਈਚਾਰੇ ਨੂੰ ਵੀ ਜਰੂਸ਼ਲਮ ਜਾਣ ਦੇ ਵੀਜ਼ਾ ਪੈਕੇਟ ਦਿੱਤਾ ਜਾਵੇ ਸੋ ਇਹਨਾਂ ਤਮਾਮ ਗੱਲਾਂ ਨੂੰ ਲੈ ਕੇ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਜਿਹੜਾ ਤਰਨਾ ਡਿਊਟੀ ਕੰਸਲ ਦੇਵਾਂਗੇ ਔਰ ਆਸ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਵੀ ਤੁਸੀਂ ਸਾਡਾ ਬਿਤ ਕਰਾ ਨਾ ਕਰੋ ਕਿਰਪਾ ਕਰਕੇ ਸਾਡੀਆਂ ਮੰਗਾਂ ਤੇ ਗੌਰ ਕਰੋ ਸਾਡੇ ਲੋਕਾਂ ਨੂੰ ਵੀ ਆਰਥਿਕ ਔਰ ਸਮਾਜਿਕ ਪੱਧਰ ਤੇ ਉੱਚਾ ਚੱਕਣ ਲਈ ਕੋਈ ਯਤਨ ਕਰੋ ਥੈਂਕ ਯੂ ਜਿਹੜੇ ਜੋ ਇਹਨਾਂ ਨੇ 크੍ਰਿਸਚਨ ਕਮਿਊਨਿਟੀ ਨੇ ਰਿਲੀਜੀਅਸ ਵਿੰਗ ਦੇ ਚੇਅਰਮੈਨ ਬਣਾ ਕੇ ਮੈਨੂੰ ਮੈ ਮੈਨੂੰ ਕੁਛ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਮੇਰੇ ਵਾਸਤੇ ਵੱਡੀ ਜ਼ਿੰਮੇਵਾਰੀ ਹੈ ਕਿਉਂਕਿ ਮੈਂ ਡਾਇਰੈਕਟਰ ਦੇ ਕੰਮ ਵਿੱਚ ਦੇਖਨੇ ਨੇ ਤੇ ਹੁਣ ਇਹਨਾਂ ਨੇ ਜੋ ਮੈਨੂੰ ਜ਼ਿੰਮੇਵਾਰੀ ਲਈ ਆ ਉਹ ਜ਼ਿਆਦਾ ਵੱਡੀ ਆ ਉਹਦੇ ਵਿੱਚ ਜੋ ਲਾਰੈਂਸ ਪ੍ਰਧਾਨ ਜੀ ਕਹਿ ਕੇ ਗਏ ਨੇ ਸੀਐਨਐਫ ਵੱਲੋਂ ਉਹ ਉਹਦੇ ਵਿੱਚ ਜਿਸ ਤਰ੍ਹਾਂ ਉਹ ਕਹਿੰਦੇ ਨੇ ਕਿ ਜ਼ਬਰੋ ਜ਼ੁਲਮ ਕੀ ਟੱਕਰ ਮੈਂ ਸੰਘਰਸ਼ ਆ ਮਾਰਾ ਨਾਰਾ ਹੈ ਸੰਘਰਸ਼ ਤੋਂ ਕਰਨਾ ਹੀ ਪਏਗਾ ਦੀ ਪਹਿਲੇ ਤਰ੍ਹਾਂ ਦੇ ਕੰਮ ਕੀਤੇ ਜਾਣੇ ਚਾਹੀਦੇ ਵੀ ਆਪ ਤੁਸੀ ਜਾਈਗੀ ਬਾਰੇ ਅਸੀਂ ਲੋਕਾਂ ਨੂੰ ਅਵੇਅਰ ਕਰਾਂਗੇ ਉਹਨਾਂ ਦੇ ਰਾਈਟਸ ਦੇ ਬਾਰੇ ਮੌਲਿਕ ਅਧਿਕਾਰਾਂ ਦੇ ਬਾਰੇ ਫੰਡਾਮੈਂਟਲ ਅਧਿਕਾਰਾਂ ਦੇ ਬਾਰੇ ਤੇ ਤੁਹਾਡੇ ਅਧਿਕਾਰ ਨੇ ਇਹਨਾਂ ਬਾਬਤ ਤੁਸੀਂ ਵੇਅਰ ਹੋ ਬੇਸ਼ੱਕ ਕੁਝ ਸਕੀਮਾਂ ਨੇ ਜਿਸ ਤਰ੍ਹਾਂ ਨਾਲ ਦੇਈਆਂ ਨਹੀਂ ਮਿਲਦੀਆਂ ਉਹਨਾਂ ਨੂੰ ਵੇਅਰ ਕਰਾਂਗੇ ਕਿ ਇਹ ਹੈ ਨੇ ਇਹ ਲਈਆਂ ਜਾਣ ਤੇ ਅਗਰ ਕੁਝ ਰੋਕ ਰੱਖੀਆਂ ਨੇ ਪਾਰਸ਼ਲਟੀ ਵਾਈਜ਼ तो वो भी सरकार करेंगे देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम X और व्हाट्सएप चैनल पर